ਲੈ ਵੀ ਮਿੱਤਰੋ, ਆਪਾਂ ਐਚ ਐਫ ਦੀ ਵੈੜ ਤੋਰ ਕੇ ਦਿਖਾਉਣੇ ਆ, ਇੱਧਰ ਨੂੰ ਲੈ ਚੱਲ। ਤੇ ਪਸ਼ੂ ਮੰਡੀ ਧਨੌਲਾ ਤੇ ਪਹੁੰਚੇ ਹੋਏ ਸੀਗੇ ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਾਵਾਂਗੇ। ਆਰਡਰ ਆ ਜਿਹੜਾ ਲੈ ਕੇ ਨਾ ਤੁਰਿਆ ਨਹੀਂ ਜਾਂਦਾ ਗਾਂ ਤੋਂ ਹਨਾ, ਤੇ ਥੋੜੀ ਜਿਹੀ ਕਮਜ਼ੋਰੀ ਜ਼ਰੂਰ ਆ ਜੇ ਗੱਲ ਕਰੀਏ ਤਾਂ। ਬਾਕੀ ਪੂਰੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਮੋੜ ਦਾ ਬਾਈ, ਜਿਵੇਂ ਆਪਾਂ ਕਹਦੇ ਨਾ ਵੈੜ ਚੰਗੀ ਆ, ਦੁੱਧ ਵਾਲੀ ਆ। ਬਾਕੀ ਤੇ ਸਿਹਤ ਪੱਖੋਂ ਜ਼ਰੂਰ ਕਮਜ਼ੋਰ ਥੋੜੀ ਜੀ। ਤੇ ਦੁੱਧ ਜਿਹੜਾ ਪੁੱਛਦੇ ਆ ਬਾਈ ਨੂੰ ਕੀ ਰਿਕਾਰਡ ਰਹਿੰਦਾ ਦੁੱਧ ਹਨਾ, ਕਿੰਨਾ ਦੁੱਧ ਕਰਦੀ ਆ, ਤਾਜ਼ੀ ਸੂਈ ਹੋਈ ਆ। ਤੇ ਸਾਰੀ ਗੱਲਬਾਤ ਬਾਈ ਨਾਲ ਕਰਾਉਣੇ ਆ। ਆਰਡਰ ਦੀ ਸਪੇਸ ਜਿਹੜੀ ਬਹੁਤ ਸੋਹਣੀ ਤਿਆਰ ਹੋਈ ਹੋਈ ਆ। ਬਾਕੀ ਗੱਲਬਾਤ ਬਾਈ ਨਾਲ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹਾਂ ਬਾਈ, ਨਾਮ ਦੱਸੋ ਆਪਣਾ।
ਗੁਰਵਿੰਦਰ ਸਿੰਘ ਬਾਈ।
ਠੀਕ ਹੈ ਗੁਰਵਿੰਦਰ ਬਾਈ, ਪਿੰਡ ਕਿਹੜਾ ਹੈਗਾ?
ਭੱਠਲ ਬਾਈ।
ਭੱਠਲ ਆਪਣਾ ਬਲਾਡੇ ਕੋਲ ਜਿਹੜਾ?
ਨਹੀਂ ਬਾਈ, ਆਹ ਤੇਰੇ ਨਾਲ ਹੀ ਹੈ।
ਠੀਕ ਹੈ, ਜ਼ਿਲ੍ਹਾ ਸੰਗਰੂਰ ਹੈ ਨਾ, ਬਰਨਾਲਾ।
ਹਾਂ, ਜ਼ਿਲ੍ਹਾ ਬਰਨਾਲਾ ਜੀ। ਬਰਨਾਲਾ ਜੀ।
ਠੀਕ ਆ। ਤੇ ਗੁਰਵਿੰਦਰ ਬਾਈ, ਜਿਹੜੀ ਆਪਾਂ ਆਹ ਬੈੜ ਦਿਖਾਈ ਕਿੰਨਵੇਂ ਸੂਏ ਆ?
ਦੂਜਾ ਸੂਆ ਬਾਈ।
ਦੂਜਾ ਸੂਆ।
ਹਾਂ ਜੀ।
ਠੀਕ ਆ। ਕਹਿ ਕਿ ਦਿਨ ਸੂਈ ਆ ਬਾਈ?
ਹੋ ਗਏ ਬਾਈ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ। ਦੁੱਧ ਬਾਈ ਕਿੰਨਾ ਕੁ ਤਿਆਰ ਆ?
ਦੁੱਧ ਬਾਈ ਵੀਹ ਲੀਟਰ ਤਿਆਰ ਹੈ ਹੁਣ।
ਪੂਰਾ?
ਹਾਂ, ਪਿਛਲੇ ਸੂਏ ਦਿੱਤਾ ਬੈਠ ਨੇ ਚੌਵੀ ਲੀਟਰ ਦੁੱਧ, ਐਤਕੀ ਵੱਧ ਹੀ ਪੀਊਗੀ, ਐਤਕੀ ਥੋੜੀ ਕਮਜ਼ੋਰ ਰਹੀ ਸਾਤੋਂ।
ਠੀਕ ਆ, ਚੌਵੀ। ਮੰਨ ਲਾ ਵੀ ਹਜੇ ਕਰੂ ਹੋਰ, ਕਮਜ਼ੋਰ ਆ ਨਾ।
ਹਾਂ ਜੀ।
ਠੀਕ ਆ। ਤੇ ਮਗਰ ਬੱਸੀ ਆ ਬਾਈ ਹਨਾ?
ਬੱਸੀ ਆ ਬਾਈ।
ਠੀਕ ਆ। ਤੇ ਗੁਰਵਿੰਦਰ ਬਾਈ, ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਤਾਂ ਬਾਈ ਇਹਦਾ ਪਚਵੰਜਾ ਹਜ਼ਾਰ ਕਰਦੇ ਆ, ਪੰਜਾਹ ਦੀ ਦੇ ਦਾਂਗੇ।
ਠੀਕ ਹੈ, ਇੱਕ ਵਾਰੀ ਮੋਬਾਈਲ ਨੰਬਰ ਦੱਸਿਓ ਬਾਈ।
ਸਤਾਨਵੇਂ ਅੱਠ ਸੌ ਅਠਾਰਾਂ ਅਠੱਤੀ ਦੋ ਸੌ ਬੱਤੀ।
ਮਾਨਤਾਨ ਹੋ ਜੂ ਹੈਂ।
ਹਾਂ, ਹੋ ਜੂਗਾ।
ਤਸੱਲੀ ਕਰ ਸਕਦਾ ਲਾ?
ਹਾਂ ਹਾਂ, ਕਰ ਸਕਦਾ ਬਾਈ ਜਦੋਂ ਮਰਜ਼ੀ।
ਲੈ ਵੀ ਮਿੱਤਰੋ, ਤਸੱਲੀ ਕਰਕੇ ਤੁਸੀਂ ਖਰੀਦਣੀ ਆ। ਬੈੜ ਆ ਜਿਹੜੀ ਚੰਗੀ ਆ ਹਨਾ, ਆਰਡਰ ਦੀ ਜਿਹੜੀ ਬਨਾਵਟ ਬਹੁਤ ਸੋਹਣੀ ਆ। ਵੀਹ ਲੀਟਰ ਬਾਈ ਕਹਿੰਦਾ ਦੁੱਧ ਹੋਣਾ ਮੌਜੂਦਾ, ਕਹਿੰਦਾ ਤਿਆਰ ਆ। ਤੇ ਬਾਕੀ ਪਿਛਲੀ ਵਾਰ ਕਹਿੰਦਾ ਚੌਵੀ ਲੀਟਰ ਦੁੱਧ ਦਿੱਤਾ ਸੀਗਾ। ਐਤਕੀ ਕਹਿੰਦਾ ਉਮੀਦ ਚੰਗੀ ਆ। ਮਗਰ ਬੱਚੀ ਆ, ਐਚ ਐਫ ਦੀ ਬਹੁਤ ਸੋਹਣੀ ਆ। ਤੇ ਬਾਕੀ ਗੁਰਵਿੰਦਰ ਨਾਲ ਬਾਈ ਨਾਲ ਸੰਪਰਕ ਕਰ ਸਕਦੇ ਹੋ, ਪਿੰਡ ਭੱਠਲਾ, ਜ਼ਿਲ੍ਹਾ ਬਰਨਾਲਾ। ਤੇ ਬਾਕੀ ਰੇਟ ਬਾਈ ਪਚਵੰਜਾ ਹਜ਼ਾਰ ਕਰਦਾ ਤੇ ਪੰਜਾਹ ਹਜ਼ਾਰ ਦੇਣੀ ਆ ਕਹਿੰਦਾ, ਮਾਨਤਾਨ ਵੀ ਜ਼ਰੂਰ ਕਰਕੇ ਤੋਰਾਂਗੇ। ਲੈ ਵੀ ਮਿੱਤਰੋ, ਇੱਕ ਨਾ ਬਾਈ ਦੇ ਆਪਾਂ ਮੱਝ ਦਿਖਾਉਣਾ ਤੇ ਆਰਡਰ ਦੀ ਗੱਲ ਕਰੀਏ ਬਹੁਤ ਸੋਹਣਾ ਤੇ ਚੰਗੀ ਕੁਆਲਿਟੀ ਵਾਲੀ ਮੱਝ ਆ, ਤਾਜ਼ੀ ਸੂਈ ਹੋਈ ਹੈ। ਤੇ ਬਾਕੀ ਅੱਖਾਂ ਦੇ ਵਿੱਚ ਥੋੜਾ ਜਿਹਾ ਚਿੱਟਾ ਪਾਣਾ, ਜਿਵੇਂ ਆਪਾਂ ਨੀਲੀ ਰਾਵੀ ਨਸਲ ਚ ਕਹਿ ਦਿੰਦੇ ਹਾਂ ਹਨਾ। ਤੋਰ ਲਵੇ ਇੱਧਰ ਨੂੰ ਮਾੜਾ। ਤੇ ਥਣਾਂ ਦੀ ਬਣਤਰ ਜਿਹੜੀ ਬਹੁਤ ਸੋਹਣੀ ਆ, ਗਿੱਠ ਗਿੱਠ ਤੇ ਥਣ ਲੱਗਿਆ ਹੋਇਆ। ਤੇ ਆਰਡਰ ਦੀ ਜਿਵੇਂ ਹਨਾ, ਜਿਵੇਂ ਕਹਿੰਦੇ ਖੁੱਲੇ ਆਰਡਰ ਵਾਲੀ ਆ, ਤੇ ਥੋੜੀ ਜਿਹੀ ਕਮਜ਼ੋਰੀ ਜ਼ਰੂਰ ਆ। ਤੇ ਬਾਕੀ ਦੁੱਧ ਚੰਗਾ ਉਮੀਦ ਲੱਗਦੀ ਹਨਾ। ਬਾਕੀ ਬਾਈ ਤੋਂ ਵੀ ਗੱਲਬਾਤ ਕਰਾਵਾਂਗੇ, ਪੁੱਛਾਂਗੇ ਕੀ ਗੱਲਬਾਤ ਕਰਦਾ, ਦੁੱਧ ਕੀ ਰਹਿੰਦਾ ਗਾ। ਤੇ ਬਾਕੀ ਤਾਜ਼ੀ ਸੂਈ ਹੋਈ ਆ ਹਨਾ। ਤੇ ਗੱਲਬਾਤ ਬਾਈ ਨਾਲ ਕਰਦੇ ਆਂ। ਤੇ ਪਹਿਲਾਂ ਇੱਕ ਵਾਰੀ ਤੁਸੀਂ ਆਰਡਰ ਤੇ ਨਿਗਾਹ ਮਾਰ ਲਓ ਹਨਾ। ਆਰਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ ਤੇ ਮੱਝ ਵੀ ਦੁੱਧ ਵਾਲੀ ਹੈ। ਜੇ ਕਿਸੇ ਭਰਾ ਨੇ ਲੈਣੀ ਹੁੰਦੀ ਆ ਤਾਂ ਜ਼ਰੂਰ ਗੌਰ ਕਰ ਲਿਓ। ਤੇ ਬਾਈ ਨਾਲ ਗੱਲਬਾਤ ਕਰਦੇ ਆਂ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂ ਬਾਈ, ਨਾਮ ਦੱਸੋ ਆਪਣਾ।
ਹਰਪਾਲ ਸਿੰਘ।
ਹਰਪਾਲ, ਠੀਕ ਆ।
ਹਾਂਜੀ।
ਤੇ ਹਰਪਾਲ ਬਾਈ ਪਿੰਡ ਕਿਹੜਾ ਹੈਗਾ?
ਪਿੰਡ ਪੰਜ ਗਰਾਈ ਹੈ ਬਈ।
ਪੰਜ ਗਰਾਹੀ ਮੋਗੇ ਚ,
ਨਾ, ਫਰੀਦਕੋਟ।
ਫਰੀਦਕੋਟ ਚ, ਠੀਕ ਆ। ਤੇ ਹਰਪਾਲ ਬਾਈ ਮੰਨ ਲਾ ਕਿੰਨੇ ਸੂਏ ਆ ਮੱਝ?
ਇਹ ਬਾਈ ਤੀਜੇ ਸੂਏ।
ਤੀਜੇ ਸੂਏ, ਠੀਕ ਆ। ਕਹਿ ਕਿ ਦਿਨੇ ਸੂਈ ਹੋ ਗਈ ਹੁਣ?
ਸੂਈ ਨੂੰ ਹਫਤਾ ਹੋ ਗਿਆ, ਉਹ ਹਫਤਾ ਨਹੀਂ, ਦਸ ਦਿਨ ਹੋ ਗਏ ਹੋਣਗੇ।
ਠੀਕ ਆ। ਤੇ ਹਰਪਾਲ ਦੁੱਧ ਦੀ ਗੱਲ ਆਂਦੀ ਬਾਈ, ਦੁੱਧ ਕਿੰਨਾ ਕੁ ਤਿਆਰ ਹੋਣਾ ਇਸ ਟਾਈਮ?
ਬਾਈ ਇਸ ਟਾਈਮ ਅਠਾਰਾਂ ਕਿਲੋ ਦੁੱਧ ਤਿਆਰ ਆ, ਪੂਰਾ ਜਮਾ।
ਪੂਰਾ ਜਮਾ ਤਸੱਲੀ ਕਰਾ ਦੋਗੇ?
ਮੈਂ ਨਾ ਗਰੰਟੀ ਹੈ।
ਠੀਕ ਆ। ਤੇ ਮੋਬਾਈਲ ਨੰਬਰ ਬੋਲੀ ਹਰਪਾਲ ਇੱਕ ਵਾਰੀ।
ਅਠੱਤਰ ਇੱਕ ਬਿਆਲੀ ਚੁਤਾਲੀ ਚਾਰ ਸੌ ਅਠਾਈ।
ਜੀ। ਠੀਕ ਆ। ਤੇ ਹਰਪਾਲ ਮੰਨ ਲਾ ਦੁੱਧ ਦੀ ਉਮੀਦ ਹੋਰ ਹੈਗੀ ਵਧਣ ਦੀ ਕਿ ਬਾਈ ਅਠਾਰਾਂ ਦੇਊ?
ਬਾਈ ਵਧੂਗੀ ਅਜੇ ਤੇ ਮੈਲਾ ਸੱਟਣਾ ਇਹਨੇ, ਵੀਹ ਪਲੱਸ ਜਾਊਗੀ।
ਮੈਲਾ ਸੱਟਣਾ, ਮੈਲੇ ਤੇ ਲੱਗੀ ਨਹੀਂ ਅਜੇ। ਠੀਕ ਆ। ਤੇ ਹਰਪਾਲ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਮੁੱਲ ਪਚਾਨਵੇਂ ਹਜ਼ਾਰ।
ਹਾਂ ਨਾ ਕਿੰਨੇ ਦੇ ਹੋ ਜੂ?
ਹਾਂ ਨਾ ਪਚਾਸੀ ਦੀ ਹੋਊ ਬਾਈ।
ਠੀਕ ਆ, ਤਸੱਲੀ ਦੋ ਟਾਈਮ ਕਰ ਸਕਦਾ।
ਮੈਂ ਨਾ ਜਿਵੇਂ ਮਰਜ਼ੀ ਤਿੰਨ ਟਾਈਮ ਚੋਲੇ ਭਾਵੇਂ ਘਰੇ ਆਪਣੇ।
ਠੀਕ ਆ। ਲੈ ਵੀ ਮਿੱਤਰੋ, ਬਾਈ ਦਾ ਪਿੰਡ ਆ ਪੰਜ ਗਰਾਈ ਹਰਪਾਲ ਦਾ ਤੇ ਜ਼ਿਲ੍ਹਾ ਰਹਿ ਜਾਂਦਾ ਆਪਾਂ ਨੂੰ ਫਰੀਦਕੋਟ।
ਫਰੀਦਕੋਟ।
ਤੇ ਬਾਈ ਕਹਿੰਦਾ ਅਠਾਰਾਂ ਲੀਟਰ ਹੁਣ ਮੌਕੇ ਦਾ ਤਿਆਰ ਆ। ਤੇ ਸੂਏ ਬਾਈ ਚੌਥੇ ਤੀਜੇ ਸੂਏ ਆ ਤੇ ਦਸ ਦਿਨਾਂ ਸੂਈ ਹਜੇ ਮੈਲੇ ਤੇ ਬਾਈ ਕਹਿੰਦਾ ਲੱਗਣੀ ਆ।
ਤੀਜੇ ਤੀਜੇ।
ਤੇ ਤਸੱਲੀ ਤੁਸੀਂ ਕਰਕੇ ਸੰਪਰਕ ਕਰ ਸਕਦੇ ਹੋ ਬਾਈ ਹਰਪਾਲ ਨਾਲ। ਉਹ ਦੋਸਤੋ, ਇੱਕ ਨਾ ਆਪਾਂ ਤੋਕੜ ਗੱਭਣ ਦਿਖਾਉਣਾ ਤੁਹਾਨੂੰ, ਝੋਟੀ ਹੈਗੀ ਤੋਕੜ ਤੇ ਬਾਕੀ ਨੀਲੀ ਰਾਵੀ ਚ ਪੈ ਜਾਂਦੀ ਆ। ਤੇ ਬਾਕੀ ਤੁਸੀਂ ਤੁਰਦੀ ਚੈੱਕ ਕਰ ਲਓ, ਥਣ ਲੇਵਾ ਸਾਫ ਆ ਬਿਲਕੁਲ ਹਨਾ। ਬਾਕੀ ਆਪਾਂ ਬਾਈ ਤੋਂ ਡਿਟੇਲ ਵੀ ਲੈ ਕੇ ਦੇਵਾਂਗੇ। ਮੋੜ ਦਾ ਬਾਈ ਮੋੜ। ਤੇ ਬਾਕੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਤੇ ਥਣਾ ਸਾਈਜ਼ ਬਹੁਤ ਸੋਹਣਾ ਤੇ ਬਾਕੀ ਬੱਚੇ ਦਾ ਕਰਕੇ ਥੋੜਾ ਜਿਹਾ ਘਰ ਦੀ ਹਨਾ, ਮਗਰ ਵੀ ਕੱਟੀ ਆ। ਤੇ ਜੇ ਕੋਈ ਕਈ ਵਾਰ ਭਰਾ ਕੋਈ ਤੋਕੜ ਹਨਾ ਚਾਹਵਾਨ ਹੁੰਦਾ ਪਾਲਣ ਦਾ, ਤੇ ਮਗਰ ਕੱਟੀ ਆ ਚੰਗੀ ਕੱਦ ਕਾਠ ਵਾਲੀ ਝੋਟੀ ਆ ਵਧੀਆ। ਬਾਕੀ ਦੁੱਧ ਵੀ ਚੰਗਾ ਸੀਗਾ ਬਾਈ। ਬਾਕੀ ਬਾਈ ਨਾਲ ਗੱਲਬਾਤ ਕਰਦੇ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹਾਂ ਬਾਈ, ਨਾਮ ਕੀ ਆ?
ਮੇਰਾ ਨਾਮ ਬਲਜਿੰਦਰ ਸਿੰਘ ਹੈ ਜੀ।
ਬਲਜਿੰਦਰ ਸਿੰਘ, ਠੀਕ ਆ। ਤੇ ਬਲਜਿੰਦਰ ਪਿੰਡ ਕਿਹੜਾ ਬਾਈ?
ਫਤਿਹਗੜ੍ਹ ਸੰਨਾ ਜੀ।
ਫਤਿਹਗੜ੍ਹ ਸੰਨਾ, ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ।
ਹਾਂ ਜੀ, ਬਰਨਾਲਾ।
ਠੀਕ ਆ। ਤੇ ਬਲਜਿੰਦਰ ਬਾਈ ਕਿੰਨੇ ਸੂਏ ਝੋਟੀ?
ਇਹ ਪਹਿਲਣ ਹੀ ਹੈ ਜੀ।
ਪਹਿਲਣ, ਠੀਕ ਆ।
ਹੂੰ।
ਹੁਣ ਬਾਈ ਮੰਨ ਲਾ ਗੱਭਣ ਹੈਗੀ ਕੁਛ?
ਇਹ ਬਾਈ ਦਿਨ ਹੋ ਗਏ ਜੀ ਟੀਕਾ ਭਰਾਇਆ।
ਬਾਈ ਦਿਨ ਹੋ ਗਏ, ਬਾਕੀ ਵਾਲੀ ਦੀ ਕਿਸਮਤ ਆ ਹਨਾ।
ਉਹ ਕਿਸਮਤ ਹੈ ਜੀ।
ਠੀਕ ਆ। ਤੇ ਹੁਣ ਮਗਰ ਵੀ ਕੱਟੀ ਹੈ ਨਾ ਬਾਈ?
ਹਾਂ ਜੀ, ਕੱਟੀ ਕੱਟੀ।
ਬਲਜਿੰਦਰ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ ਬਾਈ।
ਇਕਿਆਸੀ ਚਾਰ ਛਿਆਹਠ ਛਿਆਨਵੇਂ ਤਿੰਨ ਚੁਤਾਲੀ।
ਠੀਕ ਆ। ਤੇ ਬਲਜਿੰਦਰ ਹੁਣ ਦੁੱਧ ਦੀ ਗੱਲ ਕਰੀਏ ਬਾਈ ਕਿੰਨਾ ਕਾ?
ਇਹ ਹੈਗਾ ਨੌ ਦਸ ਕਿਲੋ ਵੀਰੇ।
ਨੌ ਦਸ ਕਿਲੋ, ਠੀਕ ਆ।
ਹਾਂ।
ਤੇ ਬਲਜਿੰਦਰ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਰੇਟ ਅੱਸੀ ਹਜ਼ਾਰ ਹੈ ਜੀ।
ਅੱਸੀ ਹਜ਼ਾਰ, ਮਾਨਤਾਨ ਹੋ ਜੂ।
ਹਾਂ, ਮੌਕੇ ਤੇ ਹੋ ਜੂ ਜੀ ਉਹਦਾ।
ਲੈ ਵੀ ਦੋਸਤੋ, ਝੋਟੀ ਚੰਗੀ ਆ ਪਾਲਣ ਵਾਲੀ ਘਰੇ, ਕੱਦ ਕਾਠ ਚੰਗਾ ਤੇ ਮਗਰ ਵੀ ਕੱਟੀ ਆ। ਤੇ ਕਈ ਵਾਰ ਭਰਾਵਾਂ ਨੇ ਮੰਨ ਲਾ ਲੈ ਕੇ ਪਾਲਣੀ ਹੁੰਦੀ ਆ। ਬਾਕੀ ਟੀਕਾ ਭਰਾਈ ਨੂੰ ਬਾਈ ਕਹਿੰਦਾ ਬਾਈ ਦਿਨ ਹੋ ਗਏ, ਬਾਕੀ ਵਾਲੇ ਦੀ ਕਿਸਮਤ ਆ ਹਨਾ। ਤੇ ਬਾਕੀ ਬਾਈ ਦਾ ਪਿੰਡ ਆ ਫਤਿਹਗੜ੍ਹ ਸੰਨਾ ਤੇ ਜ਼ਿਲ੍ਹਾ ਬਰਨਾਲਾ, ਬਾਈ ਨਾਲ ਸੰਪਰਕ ਵੀ ਕਰ ਸਕਦੇ ਹੋ। ਚੰਗੀ ਝੋਟੀ ਆ ਕੱਦ ਕਾਠ ਵਾਲੀ, ਨੀਲੀ ਰਾਵੀ ਚ ਪੈ ਜਾਂਦੀ ਆ। ਤੇ ਬਾਕੀ ਮਗਰ ਕੱਟੀ ਆ। ਤੇ ਜੇ ਕਿਸੇ ਭਰਾ ਨੇ ਮੰਨ ਲਓ ਪਾਲਣ ਵਾਸਤੇ ਲੈਣੀ ਆ, ਦਸ ਨੌ ਦਸ ਕਿਲੋ ਬਾਈ ਕਹਿੰਦਾ ਦੁੱਧ ਹੈਗਾ ਹੁਣ ਵੀ, ਤੇ ਸੰਪਰਕ ਬਾਈ ਨਾਲ ਕਰ ਸਕਦਾ।
ਲੈ ਵੀ ਦੋਸਤੋ ਨਾ ਆਪਾਂ ਬਾਈ ਦੇ ਝੋਟੀਆਂ ਦਿਖਾਉਣਾ ਤੁਹਾਨੂੰ ਆ, ਮੱਝਾਂ ਨੇ ਦੋ ਚੰਗੇ ਦੁੱਧ ਵਾਲੀਆਂ ਹਨਾ, ਤੇ ਬਾਕੀ ਗੱਲਬਾਤ ਸਾਰੀ ਕਰਾਵਾਂਗੇ ਤੇ ਪੂਰੀ ਡਿਟੇਲ ਲੈ ਕੇ ਦੇਵਾਂ। ਚੰਗੇ ਦੁੱਧ ਵਾਲੀਆਂ ਨੇ। ਜੇ ਕਈ ਵਾਰ ਕਿਸੇ ਭਰਾ ਨੇ ਨਾ ਮੰਨ ਲਓ ਡੈਰੀ ਦੇ ਵਿੱਚ ਪਾਉਣੀਆਂ ਹਨਾ ਚੰਗੀਆਂ ਝੋਟੀਆਂ, ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰ ਸਕਦਾ। ਤੇ ਥਣ ਲੇਵੇ ਦੀ ਗੱਲ ਕਰੀਏ ਤਾਂ ਪੂਰਾ ਸਾਫ਼ ਆ, ਤੇ ਬਾਕੀ ਪੂਰੀ ਡਿਟੇਲ ਮੋੜਦਾ ਮੋੜਦਾ ਪੂਰੀ ਡਿਟੇਲ ਆਪਾਂ ਲੈ ਕੇ ਦੇਵਾਂਗੇ ਹਨਾ। ਤੇ ਕੱਦ ਕਾਠ ਦੇਖ ਲਓ ਯਾਰ ਝੋਟੀਆਂ ਦਾ ਹਨਾ, ਤੇ ਪੂਰੇ ਚੰਗੀਆਂ ਬਣਤਰ ਵਾਲੀਆਂ ਝੋਟੀਆਂ ਨੇ, ਤਾਜ਼ੀਆਂ ਸੂਈਆਂ ਹੋਈਆਂ ਨੇ। ਥਣ ਲੇਵਾ ਚੰਗਾ ਤੇ ਚੰਗੀਆਂ ਸਾਂਭ ਸੰਭਾਲ ਚ ਨੇ, ਤੇ ਬਾਕੀ ਚੰਗੇ ਦੁੱਧ ਵਾਲੀਆਂ ਹਨਾ। ਤੇ ਬਾਕੀ ਆਪਾਂ ਪੂਰੀ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਤੇ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ। ਤੇ ਮੰਨ ਕੇ ਚੱਲੋ ਵੀ ਕੱਦ ਦੇਖ ਲਓ ਝੋਟੀਆਂ ਦਾ ਜਿਹੜਾ ਬਹੁਤ ਹੀ ਜ਼ਿਆਦੇ ਹੈਵੀ ਆ। ਤੇ ਬਾਕੀ ਤੁਹਾਨੂੰ ਉਹ ਵੀ ਤੋਰ ਕੇ ਦਿਖਾ ਦਈਏ ਦੋ ਨੰਬਰ ਵਾਲੀ, ਤੇ ਇਹ ਵੀ ਚੰਗੇ ਦੁੱਧ ਵਾਲੀ ਮੰਨ ਲਓ ਝੋਟੀ ਹੈਗੀ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ਼ ਹੈਗਾ। ਤੁਰਦੀ ਤੁਸੀਂ ਚੈੱਕ ਕਰ ਲਓ ਇੱਕ ਵਾਰੀ, ਤਾਜ਼ੀ ਸੂਈ ਕਰਕੇ ਥੋੜੇ ਬੱਚੇ ਦਾ ਜ਼ਰੂਰ ਕਰਦੀ ਆ। ਮੋੜਦਾ ਮੋੜਦਾ। ਤੇ ਬਾਕੀ ਆਪਾਂ ਪ੍ਰੋਪਰ ਜਿਹੜੀ ਜਾਣਕਾਰੀ ਲੈ ਕੇ ਦੇਵਾਂਗੇ ਹਨਾ। ਕਈ ਵਾਰ ਨਾ ਝੋਟੀਆਂ ਬਾਹਰ ਨਹੀਂ ਕੱਢੀਆਂ ਹੁੰਦੀਆਂ, ਤਾਂ ਕਰਕੇ ਜ਼ਰੂਰ ਕਰ ਜਾਂਦੀਆਂ ਨੇ। ਜੇ ਆਪਾਂ ਕੱਦ ਦੀ ਗੱਲ ਕਰੀਏ, ਕੱਦ ਬਹੁਤ ਹੈਵੀ ਝੋਟੀ। ਬਾਕੀ ਆਪਾਂ ਕਰਦੇ ਹਾਂ ਗੱਲਬਾਤ ਬਾਈ ਨਾਲ, ਪੁੱਛਦੇ ਹਾਂ ਡਿਟੇਲ ਸਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਬਾਈ ਨਾਮ ਦੱਸਿਓ।
ਪ੍ਰਦੀਪ ਸਿੰਘ।
ਪ੍ਰਦੀਪ।
ਹਾਂ।
ਪ੍ਰਦੀਪ ਬਾਈ ਪਿੰਡ ਕਿਹੜਾ ਹੈਗਾ?
ਬੁਰਜ ਰਾਠੀ।
ਬੁਰਜ ਰਾਠੀ, ਜ਼ਿਲ੍ਹਾ ਮਾਨਸਾ ਨਾ। ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲੀ ਬਾਈ।
ਬਿਆਸੀ ਅੱਠ ਸੌ ਉਨਤਾਲੀ ਪਚਵੰਜਾ ਨੌ ਸੌ ਪੰਤਾਲੀ।
ਠੀਕ ਹੈ, ਠੀਕ ਹੈ। ਜੇ ਪ੍ਰਦੀਪ ਆਪਾਂ ਗੱਲ ਕਰੀਏ ਬਾਈ ਝੋਟੀ ਦੀ, ਮੰਨ ਲਾ ਕਿੰਨੇ ਸੂਏ ਆ?
ਇਹ ਤੀਜਾ ਸੂਆ।
ਤੀਜਾ ਸੂਆ। ਤੇ ਹੁਣ ਕਹਿ ਕਿ ਦਿਨ ਹੋ ਗਏ ਸੂਈ ਨੂੰ?
ਪੰਜ ਦਿਨ ਹੋ ਗਏ।
ਪੰਜ ਦਿਨ।
ਹਾਂ।
ਠੀਕ ਹੈ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਦੁੱਧ ਅਠਾਰਾਂ ਕਿਲੋ ਤਿਆਰ ਹੈ।
ਅਠਾਰਾਂ ਪੂਰਾ ਜਮਾ ਤਸੱਲੀ ਕਰਾਉਂਗੇ?
ਹਾਂ। ਹਾਂ ਹਾਂ ਹਾਂ।
ਠੀਕ ਆ। ਤੇ ਬਾਈ ਪ੍ਰਦੀਪ ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਤਾ?
ਰੇਟ ਦੋ ਲੱਖ ਰੁਪਏ।
ਦੋ ਲੱਖ ਰੁਪਇਆ ਮਾਨਤਾਨ ਹੋ ਜੂ?
ਹਾਂ। ਹਾਂ।
ਲੈ ਵੀ ਮਿੱਤਰੋ ਬਾਈ ਦੋ ਲੱਖ ਰੇਟ ਕਰਦਾ, ਤੇ ਮੱਝ ਵੀ ਯਾਰ ਹਾਥੀ ਜਿੱਡੀ ਹਨਾ, ਕੱਦ ਦੇਖ ਲਓ ਪਹਿਲਾਂ। ਤੇ ਬਾਕੀ ਦੁੱਧ ਵੀ ਚੰਗਾ ਤਿਆਰ ਆ। ਦੁੱਧ ਬਾਈ ਕਿੰਨਾ ਦੱਸਿਆ ਸੀਗਾ?
ਅਠਾਰਾਂ ਕਿਲੋ।
ਅਠਾਰਾਂ ਕਿਲੋ ਹੁਣ ਤਿਆਰ ਆ ਮੌਜੂਦਾ। ਤੇ ਬਾਕੀ ਜੇ ਕਿਸੇ ਭਰਾ ਨੇ ਲੈਣੀ ਆ ਤਾਂ ਤਸੱਲੀ ਕਰ ਸਕਦਾ ਦੋ ਟਾਈਮ ਹਨਾ, ਤਾਜ਼ੀ ਸੂਈ ਹੋਈ ਆ। ਤੇ ਬਾਈ ਨਾਲ ਸੰਪਰਕ ਕਰ ਸਕਦੇ, ਪਿੰਡ ਬੁਰਜ ਰਾਠੀ ਤੇ ਜ਼ਿਲ੍ਹਾ ਮਾਨਸਾ। ਬਾਕੀ ਦੋਸਤੋ ਦੋ ਨੰਬਰ ਵਾਲੀ ਝੋਟੀ ਬਾਰੇ ਪੁੱਛਦੇ ਆ। ਤੇ ਪ੍ਰਦੀਪ ਜਿਹੜੀ ਆਪਾਂ ਦੋ ਨੰਬਰ ਦਿਖਾਈਏ ਬਈ, ਇਹ ਕਿਵੇਂ ਸੂਈ ਆ?
ਇਹ ਚੌਥਾ ਸੂਆ।
ਚੌਥਾ।
ਹਾਂ।
ਠੀਕ ਆ। ਤੇ ਹੁਣ ਕਹਿ ਦੇਣਾ ਸੂਈ ਆ?
ਇਹ ਹੈਗੇ ਆ ਸੱਤਰ ਕਿਲੋ।
ਠੀਕ ਆ। ਤੇ ਦੁੱਧ ਬਾਈ ਕਿੰਨਾ ਤਿਆਰ ਆ?
ਉਹਦਾ ਪੰਦਰਾਂ ਕਿਲੋ ਤਿਆਰ ਹੈ।
ਪੰਦਰਾਂ।
ਹਾਂ।
ਤੇ ਇਹਦਾ ਰੇਟ ਕੀ ਕਰਤਾ?
ਇਹਦਾ ਇੱਕ ਤੀਹ।
ਇੱਕ ਤੀਹ।
ਹਾਂ।
ਠੀਕ ਆ, ਮਾਨਤਾਨ ਹੋ ਜੂ?
ਹਾਂ ਹਾਂ।
ਲੈ ਵੀ ਮਿੱਤਰੋ ਬਾਈ ਨਾਲ ਸੰਪਰਕ ਕਰ ਸਕਦੇ ਹੋ ਪ੍ਰਦੀਪ ਨਾਲ, ਚੰਗੀਆਂ ਝੋਟੀਆਂ ਦੋ। ਤੇ ਬਾਕੀ ਮਾਨਦਾਨ ਬਾਈ ਕਹਿੰਦਾ ਜ਼ਰੂਰ ਕਰਕੇ ਤੋਰਾਂਗੇ। ਇਹਦੇ ਥੱਲੇ ਮੰਨ ਲਓ ਅਠਾਰਾਂ ਕਿਲੋ ਦੁੱਧ ਤਿਆਰ ਆ। ਇਹਦੇ ਥੱਲੇ ਬਾਈ ਦੁੱਧ ਪੰਦਰਾਂ ਕਿਲੋ ਤਿਆਰ ਆ।
ਪੰਦਰਾਂ ਕਿਲੋ।
ਸੰਪਰਕ ਜ਼ਰੂਰ ਕਰ ਲਿਓ, ਪਿੰਡ ਬੁਰਜ ਰਾਠੀ ਤੇ ਜ਼ਿਲ੍ਹਾ ਮਾਨਸਾ। ਲੈ ਵੀ ਦੋਸਤੋ ਆਪਾਂ ਨੇ ਇੱਕ ਬਾਈ ਦੀ ਝੋਟੀ ਦਿਖਾਉਣਾ ਤੁਹਾਨੂੰ, ਪਹਿਲੇ ਸੂਏ ਆ ਤੇ ਸਾਰੀ ਮੰਡੀ ਵਿੱਚੋਂ ਛੋਟੀ ਆ। ਤੇ ਤੁਰਦੀ ਤੁਸੀਂ ਚੈੱਕ ਕਰ ਲਓ, ਥਣ ਲੇਵਾ ਤੇ ਯਾਰ ਕਮਾਲ ਹੀ ਹਨਾ। ਸਾਰੀ ਸਾਰੀ ਮੰਡੀ ਦੇ ਵਿੱਚੋਂ ਛੋਟੀ ਝੋਟੀ ਦਿਖਾਉਣ ਲੱਗੇ ਆ ਤੁਹਾਨੂੰ ਹਨਾ। ਟੌਪ ਕੁਆਲਿਟੀ ਦੇ ਥਣ ਲੇਵੇ ਦੀ ਗੱਲ ਕਰੀਏ ਤਾਂ ਇੱਕ ਨੰਬਰ ਆ। ਤੇ ਬਾਕੀ ਕੱਦ ਵੀ ਦਰਮਿਆਨੇ ਦੇ ਜਮਾਂ ਲੱਗਦੀ ਵੀ ਛੋਟੀ ਆ। ਮੋੜਦਾ ਬਾਈ, ਮੋੜਦਾ। ਤੇ ਬਾਕੀ ਬਾਈ ਨੂੰ ਗੱਲਬਾਤ ਸਾਰੀ ਪੁੱਛ ਕੇ ਤੁਹਾਨੂੰ ਦੇਵਾਂਗੇ। ਬੰਨ ਦੇ ਬਾਈ, ਬੰਨ ਦੇ। ਤੇ ਰੇਟ ਵੀ ਪੁੱਛ ਕੇ ਦੇਵਾਂਗੇ ਹਨਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਉਣੇ ਆ। ਤੇ ਅਡਰ ਦੀ ਸ਼ੇਪ ਆ ਜਿਹੜੀ ਬਹੁਤ ਸੋਹਣੀ ਤਿਆਰ ਕਰੀ ਹੋਈ ਹੈ, ਪਰ ਹੈ ਛੋਟੀ ਆ। ਜਿਵੇਂ ਕਹਿੰਦੇ ਆ ਡੀ ਆਈ ਇੰਜਨ, ਉਹ ਚੀਜ਼ ਹੋ ਜਾਂਦਾ। ਘੱਟ ਖਰਚਾ, ਘੱਟ ਖਰਚੇ ਤੇ ਕੰਮ ਜ਼ਿਆਦਾ ਹਨਾ। ਤੇ ਖਰਚਾ ਘੱਟ ਰਹੂਗਾ ਝੋਟੀ ਦਾ, ਜਿਵੇਂ ਹਨਾ ਛੋਟੀ ਆ। ਤੇ ਬਾਕੀ ਮੰਡੀ ਦੇ ਵਿੱਚ ਕੋਈ ਕੋਈ ਟਾਵਾਂ ਟੱਲੀ ਝੋਟੀ ਮਿਲਦੀ ਹੁੰਦੀ ਹੈ ਦੇਖਣ ਨੂੰ, ਜਿਹੜੀ ਕੱਦ ਦਰਮਿਆਨਾ ਜ਼ਰੂਰ ਹੋਵੇ, ਛੋਟੀ ਹੋਵੇ ਹਨਾ। ਅੱਜ ਬਹੁਤ ਟਾਈਮ ਬਾਅਦ ਛੋਟੀ ਝੋਟੀ ਦੇਖਣ ਨੂੰ ਦਿਖਾਈ ਮਿਲੀ। ਬਾਕੀ ਆਪਾਂ ਬਾਈ ਤੋਂ ਲੈਣੇ ਜਾਣਕਾਰੀ ਸਾਰੀ, ਪੁੱਛਦੇ ਹਾਂ। ਤੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਬਾਈ ਨਾਮ ਦੱਸੋ ਪਹਿਲਾਂ।
ਸਤਪਾਲ ਆ ਬਾਈ।
ਨਿਰਮਲ?
ਹਾਂ, ਸਤਪਾਲ।
ਸਤਪਾਲ, ਠੀਕ ਆ। ਸਤਪਾਲ ਬਾਈ ਪਿੰਡ ਕਿਹੜਾ ਹੈਗਾ?
ਗੋਨਿਆਣਾ ਖੁਰਦ ਆ ਬਾਈ।
ਗੋਨੇਣਾ?
ਖੁਰਦ, ਹਾਂ।
ਗੋਨੇਣਾ ਖੁਰਦ।
ਹਾਂ।
ਠੀਕ ਹੈ, ਜ਼ਿਲ੍ਹਾ?
ਜ਼ਿਲ੍ਹਾ ਬਠਿੰਡਾ ਬਾਈ।
ਬਠਿੰਡਾ, ਠੀਕ ਆ। ਤੇ ਸਤਪਾਲ ਮੰਨ ਲਾ ਕਿੰਨੇ ਸੂਏ ਬਾਈ ਇਹ ਝੋਟੀ?
ਇਹ ਪਹਿਲਾ ਸੂਆ ਬਾਈ।
ਪਹਿਲਾ ਸੂਆ, ਠੀਕ ਆ। ਤੇ ਬਾਈ ਕਾਹ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਹੋ ਗਿਆ ਬਾਈ ਅੱਠਵਾਂ ਨੌਵਾਂ ਦਿਨ ਹੈ।
ਅੱਠ ਨੌ ਦਿਨ।
ਹਾਂ।
ਠੀਕ ਆ। ਦੁੱਧ ਬਾਈ ਸਤਪਾਲ ਕਿੰਨਾ ਕਾ?
ਦੁੱਧ ਬਾਈ ਦਸ ਕਿਲੋ ਆ ਤਿਆਰ।
ਜਮਾ?
ਹਾਂ।
ਠੀਕ ਆ। ਮੋਬਾਈਲ ਨੰਬਰ ਬੋਲੀ ਇੱਕ ਵਾਰੀ ਦਾ।
ਮੋਬਾਈਲ ਨੰਬਰ ਯਾਰ ਮੇਰੇ।
ਸਤਪਾਲ ਬਾਈ ਕਹਿੰਦਾ ਮੈਂ ਅਨਪੜ੍ਹ ਹਾਂ। ਤੇ ਬਾਈ ਦਾ ਨੰਬਰ ਹੈਗਾ ਸੱਤਰ ਅੱਠ ਸੌ ਇਕਹੱਤਰ ਇਕਾਹਠ ਚਾਰ ਸੌ ਅੜਤਾਲੀ, ਇਹ ਬਾਈ ਸਤਪਾਲ ਦਾ ਨੰਬਰ ਆ। ਤੇ ਬਾਕੀ ਤੁਸੀਂ ਪੁੱਛ ਵੀ ਸਕਦੇ ਹੋ ਭਰਾ ਤੋਂ ਹਨਾ। ਤੇ ਸਤਪਾਲ ਮੰਨ ਲਾ ਵੀ ਦਸ ਕਿਲੋ ਹੁਣ ਦੁੱਧ ਪੂਰਾ ਬਾਈ ਹੈਂ?
ਹਾਂ, ਦਸ ਕਿਲੋ ਤਿਆਰ ਆ ਬਾਈ।
ਠੀਕ ਆ। ਤੇ ਬਾਈ ਰੇਟ ਕੀ ਕਰਦਾ ਸਤਪਾਲ?
ਰੇਟ ਬਾਈ ਅੱਸੀ ਹਜ਼ਾਰ ਲੈਣਾ ਬਾਈ।
ਠੀਕ ਆ। ਤੇ ਮੰਨ ਲਾ ਵੀ ਮਾਨਤਾਨ ਹੋ ਜਾਊਗਾ?
ਕਰ ਦਾਂਗੇ ਬਾਈ ਮਾਨਤਾਨ ਵੀ।
ਠੀਕ ਆ, ਵੀ ਗਾਹਕ ਲੱਗਣ ਦੀ ਗੱਲ ਆ।
ਫੁੱਲ ਕਰ। ਹਾਂ, ਗਾਹਕ ਲੱਗਣ ਦੀ ਗੱਲ ਹੈ।
ਠੀਕ ਆ। ਤੇ ਬਾਈ ਛੋਟੀ ਕਿਵੇਂ ਮੰਨ ਲਾ ਐਂ ਦੱਸ।
ਛੋਟੇ ਬਾਈ ਹਲੇ ਛੋਟੇ ਹੁੰਦੀ ਬਣ ਗਈ ਸੀ ਇਹ।
ਠੀਕ ਆ।
ਹਾਂ, ਖੀਰੀ ਆ ਬਾਈ ਹਲੇ।
ਤੇ ਉਹ ਆਪਣੀ ਘਰ ਦੀ ਆ?
ਘਰ ਦੇ ਕੱਟੇ ਆ।
ਲੈ ਵੀ ਮਿੱਤਰੋ ਬਾਈ ਘਰ ਦੀ ਹੈ, ਕਹਿੰਦਾ ਕੱਟੀ ਆਪ ਦੀ ਤਿਆਰ ਕਰੀ ਹੋਈ ਹੈ, ਕੋਈ ਵਪਾਰ ਦਾ ਕੰਮ ਨਹੀਂ ਹੈਗਾ। ਤੇ ਸਭ ਤੋਂ ਛੋਟੀ ਆ, ਦਸ ਕਿਲੋ ਦੁੱਧ ਪ੍ਰੋਪਰ ਤਿਆਰ ਆ। ਤੇ ਅੱਸੀ ਹਜ਼ਾਰ ਬਾਈ ਰੇਟ ਹਨਾ?
ਹਾਂਜੀ।
ਅੱਸੀ ਹਜ਼ਾਰ ਬਾਈ ਰੇਟ ਕਰਦਾ। ਬਾਕੀ ਬਾਈ ਨਾਲ ਸੰਪਰਕ ਕਰ ਲਓ, ਮਾਨਤਾਨ ਜ਼ਰੂਰ ਕਰਕੇ ਦਊਗਾ। ਲੈ ਵੀ ਦੋਸਤੋ ਆਪਾਂ ਅੰਕਲ ਦੀ ਮੱਝ ਦਿਖਾਉਣੇ ਆ। ਤੇ ਪੁਰਾਣਾ ਕੰਮ ਆ ਵਧੀਆ ਹਨਾ, ਕਈ ਮੰਡੀਆਂ ਤੇ ਆਪਾਂ ਮਿਲੇ ਵੀ, ਪਹਿਲਾਂ ਵੀਡੀਓ ਬਣਾਈ ਸੀਗੀ। ਤੇ ਸਾਫ ਸੁਥਰਾ ਕੰਮ ਆ, ਕੋਈ ਮੰਨ ਲਓ ਚੰਗੀਆਂ ਮੱਝਾਂ ਖਰੀਦਦੇ ਨੇ। ਜਿਵੇਂ ਹੁਣ ਆਹ ਥਣ ਲੇਵੇ ਦੀ ਬਿਲਕੁਲ ਸਾਫ ਮੱਝ ਆ ਤੇ ਮਗਰ ਸਾਹਮਣੇ ਬੱਚੇ ਵੀ ਖੜਾ, ਤਾਜ਼ੀ ਸੂਈ ਹੋਈ ਆ। ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਤੇ ਤੋਰ ਕੇ ਦਿਖਾਉਣੇ ਆ ਤੁਹਾਨੂੰ। ਤੇ ਤੁਰਦੀਆਂ ਤੁਸੀਂ ਚੈੱਕ ਕਰ ਲਿਓ। ਇੱਕ ਸਿੰਗ ਦੀ ਥੋੜੀ ਟੋਪੀ ਜ਼ਰੂਰ ਲਈ ਹੈ, ਜਿਵੇਂ ਅਡਰ ਦੀ ਸ਼ੇਪ ਬਹੁਤ ਸੋਹਣੀ ਆ। ਤੇ ਮੱਝ ਦਾ ਰੇਟ ਜਿਹੜਾ ਉਹ ਵੀ ਜਾਇਜ਼ ਹਨਾ। ਤੇ ਬਾਕੀ ਚੰਗੇ ਪਸ਼ੂ ਲੈ ਕੇ ਆਉਂਦੇ ਆ। ਮੋੜਦੇ ਹੀ ਮੋੜਦੇ ਬਸ। ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਆਗਾ, ਕਿਸੇ ਵੀ ਤਰ੍ਹਾਂ ਦਾ ਕੋਈ ਡਿੱਡਾ ਪਾਣੀ ਨਹੀਂ ਹੈਗਾ। ਚੰਗੇ ਕੱਦ ਕਾਠ ਵਾਲੀ ਮੱਝ ਹੈਗੀ ਤੇ ਦੁੱਧ ਵੀ ਚੰਗਾ ਦੱਸਦੇ ਹਨਾ। ਟੋਪੀ ਜ਼ਰੂਰ ਲਈ ਹੋਈ ਹੈ ਸਿੰਗ ਦੀ। ਬਾਕੀ ਆਪਾਂ ਅੰਕਲ ਤੋਂ ਪੂਰੀ ਜਾਣਕਾਰੀ ਲਵਾਂਗੇ ਹਨਾ। ਸਾਹਮਣੇ ਬੱਚਾ ਨੀਲੀ ਰਾਵੀ ਦੇ ਨਾਲ ਤਾਜੀ ਸੂਈ ਹੋਈ ਆ। ਤੇ ਗੱਲਬਾਤ ਆਪਾਂ ਕਰਦੇ, ਪੁੱਛਦੇ ਆ ਰੇਟ ਰੂਟ ਕੀ ਕਰਦੇ ਆ। ਕਰਦੇ ਆ ਆਪਾਂ ਗੱਲਬਾਤ ਅੰਕਲ ਨਾਲ। ਅਹ ਅੰਕਲ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਅੰਕਲ ਨਾਮ ਦੱਸੋ ਪਹਿਲਾਂ ਤਾਂ।
ਮੇਰਾ ਨਾਮ ਗੁਲਜ਼ਾਰਾ ਸਿੰਘ ਹੈ ਜੀ।
ਗੁਲਜ਼ਾਰਾ ਸਿੰਘ ਜੀ। ਤੇ ਅਹ ਪਿੰਡ ਅੰਕਲ?
ਅਸਪਾਲ ਕਲਾਂ ਜੀ, ਜ਼ਿਲ੍ਹਾ ਬਰਨਾਲਾ ਜੀ।
ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ। ਠੀਕ ਆ, ਤੇ ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ
ਚੁਰਾਨਵੇਂ ਇੱਕ ਸਤੱਤਰ ਚਾਲੀ ਨੌ ਸਤਾਈ।
ਜੀ। ਠੀਕ ਆ, ਤੇ ਅਹ ਗੁਲਜ਼ਾਰਾ ਸਿੰਘ, ਜਿਹੜੀ ਅੰਕ- ਆਪਣੇ ਕੋਲੇ ਆਹ ਮੱਝ ਆ ਜੀ, ਕਿੰਨੇ ਸੂਏ ਆ?
ਹਾਂਜੀ, ਇਹ ਤੀਜਾ ਸੂਆ ਜੀ।
ਠੀਕ ਆ, ਤੀਜਾ ਸੂਆ। ਹੁਣ ਕਹਿ ਦਿਨ ਹੋ ਗਏ ਸੂਈ ਨੂੰ?
ਇਹਨੂੰ ਸੂਈ ਨੂੰ ਹੋ ਗਏ ਨੌ ਦਸ ਦਿਨ ਜੀ।
ਨੌ ਦਸ ਦਿਨ। ਦੁੱਧ ਕਿੰਨਾ ਤਿਆਰ ਅੰਕਲ?
ਦੁੱਧ ਹੈਗਾ ਤੇਰਾਂ ਲੀਟਰ ਜੀ।
ਤੇਰਾਂ ਜੀ।
ਹਾਂਜੀ,
ਠੀਕ ਆ, ਤੇ ਮੁੱਲਵਾੜੀ ਕੀ ਕਰਦਾ?
ਮੁੱਲ ਇਹਦਾ ਕਰਦੇ ਆ ਨੱਬੇ ਜੀ, ਪਚਾਸੀ ਦੀ ਹਾਂ ਨਾ ਹੀ ਹੈ ਜੀ।
ਨੱਬੇ ਹਜ਼ਾਰ। ਠੀਕ ਆ, ਮਾਨਤਾਨ ਉਹਦੇ ਵਿੱਚ ਹੋਊ ਕਿ ਹੁੰਦਾ ਨਹੀਂ?
ਨਾ ਬਸ ਛੋਟ ਛੱਪਈ ਹੈ ਜੀ।
ਠੀਕ ਆ,
ਪਹਿਲਾਂ ਹੀ ਆਪਾਂ ਉਹ ਲ- ਲੱਖਾਂ ਵਾਲਾ ਮੁੱਲ ਹੀ ਨਹੀਂ ਕਰਿਆ ਵੀ ਆਹ ਇੱਕ ਪੰਜ ਲੈਣਾ, ਇੱਕ ਦਸ ਲੈਣਾ, ਉਹ ਕਰੇ ਜਿਵੇਂ ਤੇਜ਼ੀ ਆ, ਮਤਲਬ ਉਹ ਮੁੱਲ ਹੀ ਨਹੀਂ ਕਰਿਆ ਬਸ।
ਹਾਂ ਵੀ ਬਾਹਲਾ ਰੇਟ ਨਹੀਂ ਕਰਿਆ ਹਨਾ। ਹਾਂ, ਜਿਵੇਂ ਮੰਡੀ ਮੰਡੀ ਤੇਜ਼ ਆ ਮੰਨ ਲਓ, ਉਧਰ ਆਪਾਂ ਗਏ ਵੀ ਆਪਾਂ ਹਿਸਾਬ ਦੀ ਮੁੱਲ ਕਰਿਆ।
ਹਾਂਜੀ
ਲੈ ਵੀ ਮਿੱਤਰੋ, ਜਾਇਜ਼ ਰੇਟ ਦੀ ਹੈ ਹਨਾ, ਤੇ ਤਾਜੀ ਸੂਈ ਹੋਈ ਆ, ਤੇਰਾਂ ਲੀਟਰ ਦੁੱਧ ਤਿਆਰ ਆ।
ਹਾਂਜੀ,
ਤਸੱਲੀ ਕਰਾ ਦਾਂ ਦੋ ਟਾਈਮ ਜੀ?
ਬਿਲਕੁਲ ਜੀ।
ਬਿਲਕੁਲ ਤਸੱਲੀ ਕਰਕੇ ਫੇਰ ਖਰੀਦਿਓ।
ਹਾਂਜੀ
ਤੇ ਚੰਗੀ ਆ। ਬਾਕੀ ਅੰਕਲ ਦਾ ਕੰਮ ਜਿਹੜਾ ਸਾਫ ਸੁਥਰਾ ਵਧੀਆ, ਹਰੇਕ ਮੰਡੀ ਤੇ ਹੁੰਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਹਾਂਜੀ।
ਤੇ ਤੇ ਵਧੀਆ ਸ਼ੌਂਕ ਦੀਆਂ ਮੱਝਾਂ ਖਰੀਦਦੇ, ਪਰ ਸ਼ੌਂਕ ਖਰੀਦਦੇ ਡਾਵਾਂ ਡਲੀਆਂ ਨੇ। ਸੰਪਰਕ ਜ਼ਰੂਰ ਕਰ ਲਿਓ, ਪਿੰਡ ਅਸਪਾਲ ਕਲਾਂ, ਜ਼ਿਲ੍ਹਾ ਬਰਨਾਲਾ, ਤੇ ਤੁਸੀਂ ਚੰਗੀ ਮੱਝ ਖਰੀਦ ਸਕਦੇ ਹੋ ਜੀ। ਲੈ ਵੀ ਦੋਸਤੋ ਨਾ, ਆਪਾਂ ਬੂਰੀ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਤੋਰੋ ਜੀ ਮਾੜਾ ਜਿਹਾ। ਬਾਕੀ ਚੰਗੀ ਆ ਨਾ, ਜਿਹੜੇ ਭਰਾ ਬੂਰੀਆਂ ਸ਼ੌਕੀਨ ਹੁੰਦੇ ਆ, ਚੰਗੇ ਥਣ ਹਵਾਨੇ ਵਾਲੀ ਆ ਤੇ ਪੂਰੀ ਵੇਟ ਬੋਡੀ ਵਾਲੀ ਮੱਝ ਹਨਾ, ਜਿਵੇਂ ਕਹਿ ਦਈਏ ਮੰਨ ਕੇ ਚੱਲੋ, ਤੇ ਚੰਗੀ ਮੱਝ ਹੈਗੀ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਥਣਾਂ ਦੀ ਗੱਲ ਕਰੀਏ, ਧਾਰ ਧੂਰ ਕਹਿੰਦੇ ਬਾਈ ਬਹੁਤ ਮੋਟੀ ਹੈ, ਗੰਨੇ ਵਰਗੀ ਧਾਰ ਆ ਤੇ ਚਵਾਈ ਦੀ ਬਿਲਕੁਲ ਨਰਮ ਆ ਗਈ ਹਨਾ। ਤੇ ਬਾਕੀ ਇੱਕ ਕਾਰਨ ਹੋ ਗਿਆ ਥੋੜਾ ਜਿਹਾ, ਮੱਝ ਦਾ ਬੱਚਾ ਜ਼ਰੂਰ ਮਰ ਗਿਆ। ਤੇ ਸਾਹਮਣੇ ਤੁਹਾਨੂੰ ਮੂੜਾ ਵੀ ਨਜ਼ਰ ਆਊਗਾ। ਇਹ ਦੇਖੋ, ਇਹ ਮੂੜਾ ਬਣਿਆ ਹੋਇਆ ਹਨਾ, ਇਹ ਮੂੜੇ ਤੇ ਮਿਲਦੀ ਆ। ਤੇ ਮੰਨ ਕੇ ਚੱਲੋ ਵੀ ਹੋਰ ਕੋਈ ਗੱਲ ਦੀ ਲੋੜ ਨਹੀਂ। ਤੇ ਬਾਕੀ ਬਾਈ ਤਾਂ ਕਹਿੰਦੇ ਮੂੜੇ ਦੀ ਵੀ ਲੋੜ ਨਹੀਂ, ਵੈਸੇ ਹੀ ਮਿਲ ਜਾਂਦੀ ਆ। ਤੇ ਪੂਰੀ ਗੱਲਬਾਤ ਕਰਦੇ ਆਪਾਂ, ਪੁੱਛਦੇ ਆ। ਤੇ ਬਾਕੀ ਥਣਾਂ ਦੀ ਸਪੇਸ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ ਤੇ ਧਾਰ ਪੋਲੀ ਆ ਪੂਰੀ ਹਨਾ। ਜੇ ਕਿਸੇ ਭਰਾ ਨੇ ਮੰਨ ਲਾ ਪੂਰੀਆਂ ਸ਼ੌਕੀਨ ਹੁੰਦੇ ਆ ਖਰੀਦਣ ਵਾਲੇ, ਤਾਂ ਉਹ ਦੇਖ ਸਕਦੇ ਹਨ। ਚੰਗੀ ਮੱਝ ਆ ਝੋਟੀ ਮੰਨ ਲਓ ਚਲੋ। ਤੇ ਗੱਲਬਾਤ ਕਰਦੇ ਆ, ਪੁੱਛਦੇ ਆ, ਜਾਣਕਾਰੀ ਪੂਰੀ ਪ੍ਰੋਪਰ ਲੈ ਕੇ ਦਿੰਦੇ ਆ। ਬਾਕੀ ਕਰਦੇ ਆ ਗੱਲਬਾਤ ਆਪਾਂ। ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ।
ਅਹ, ਅਹ, ਨਾਮ ਦੱਸੋ ਜੀ ਆਪਣਾ।
ਮਨਿੰਦਰ ਸਿੰਘ, ਸੁਖਵਿੰਦਰ ਸਿੰਘ।
ਦਵਿੰਦਰ, ਠੀਕ ਆ। ਦਵਿੰਦਰ ਸਿੰਘ ਜੀ, ਪਿੰਡ ਆਪਣਾ?
ਦਾਨਗੜ੍ਹ।
ਇਹ ਕਿੱਥੇ ਰਹਿ ਗਿਆ?
ਹਾਂ, ਨਾਲ ਹੀ ਹੈ।
ਠੀਕ ਹੈ, ਜ਼ਿਲ੍ਹਾ ਬਰਨਾਲਾ ਹਨਾ। ਠੀਕ ਆ, ਤੇ ਦਵਿੰਦਰ ਸਿੰਘ ਜੀ, ਮੱਝ ਇਹ ਕਿੰਨੇ ਸੂਈ ਆਪਣੀ?
ਤੀਜਾ ਸੂਆ ਜੀ।
ਤੀਜਾ ਸੂਆ ਕਰਦੀ ਆ।
ਹਾਂਜੀ, ਕਰ।
ਠੀਕ ਆ, ਤੇ ਮੰਨ ਲਓ ਦੁੱਧ ਹੁਣ ਕਿੰਨਾ ਕੁ ਤਿਆਰ ਆ?
ਹਾਂ, ਦੂਜੀ ਚੌਦਾਂ ਇੰਚ ਤਿਆਰ ਹੈ ਜੀ।
ਕਹਿ ਕਿ ਦਿਨ ਹੋ ਗਏ ਸੂਈ ਨੂੰ?
ਬਾਰ੍ਹਵਾਂ ਦਿਨ ਆ ਜੀ।
ਬਾਰ੍ਹਵਾਂ ਦਿਨ, ਤੇ ਚੌਦਾਂ ਲੀਟਰ ਹੁਣ ਤਿਆਰ ਆ ਪੂਰਾ।
ਤਿਆਰ ਹੈ ਜੀ।
ਤੇ ਬੱਚੇ ਨੂੰ ਕੀ ਗੱਲ ਹੋ ਗਈ ਸੀਗੀ?
ਬੱਚਾ ਢਿੱਲਾ ਹੋ ਗਿਆ ਸੀ ਜੀ, ਬੁਖਾਰ ਹੋਇਆ ਸੂਣ ਸਾਰੀ, ਉਦੋਂ ਮਰ ਗਿਆ ਸੀ ਦੂਜੇ ਦਿਨ।
ਠੀਕ ਆ, ਬਾਕੀ ਠੰਡ ਸੀ ਹਨਾ।
ਹਾਂ,
ਤੇ ਮੰਨ ਲਓ ਮਿਲਣ 'ਚ ਕੋਈ ਦਿੱਕਤ ਤਾਂ ਨਹੀਂ ਆਉਂਦੀ?
ਕੋਈ ਨਾ, ਇਕੱਲੇ ਹੀ ਬੈਠੋ, ਧਾਰ ਮਾਰ ਕੇ ਚੋਲੋ, ਪੀੜੀ ਲਾ ਕੇ।
ਠੀਕ ਆ, ਮੰਨ ਲਓ ਵੀ ਐ ਬਾਕੀ ਮੂਹਰਾ ਹੈਗਾ ਨਾਲ ਬਣਿਆ ਹੋਇਆ ਹਨਾ।
ਮੂਹਰਾ ਹੈਗਾ ਉਹ ਉਹ ਧਰਨ ਦੀ ਲੋੜ ਨਹੀਂ ਤੁਹਾਨੂੰ।
ਸਮਝ ਗਿਆ ਜੀ।
ਹਾਂ,
ਤੇ ਮੋਬਾਈਲ ਨੰਬਰ ਦੱਸੋ ਜੀ ਆਪਣਾ।
ਮੋਬਾਈਲ ਨੰਬਰ ਤਾਂ ਮੈਂ ਰੱਖੇ ਨਹੀਂ ਕਿਤੇ।
ਨਵੇਂ ਸੱਤ ਸੌ ਨੜਿਨਵੇਂ ਅਠੱਤੀ ਅੱਠ ਸੌ ਸੱਤ ਅੱਠ ਸੌ ਸੱਤ।
ਸਤਾਨਵੇਂ ਸੱਤ ਸੌ ਨੜਿਨਵੇਂ ਅਠੱਤੀ ਅੱਠ ਸੌ ਸੱਤ, ਇਹ ਬਾਈ ਦਾ ਨੰਬਰ ਆ। ਤੇ ਦਵਿੰਦਰ ਸਿੰਘ ਜੀ, ਰੇਟ ਦੀ ਗੱਲ ਹੈ, ਰੇਟ ਕੀ ਕਰਤਾ ਜੀ?
ਰੇਟ ਇੱਕ ਤੀਹ ਕਰਿਆ ਜੀ।
ਇੱਕ ਤੀਹ। ਮਾਨਤਾਨ ਹੋ ਜੀ?
ਹਾਂ ਹਾਂ ਬਾਈ, ਮੌਕੇ ਤੇ।
ਹੋ ਜੂਗਾ ਜੀ।
ਠੀਕ ਆ, ਮਾਨਤਾਨ ਬਾਈ ਕਹਿੰਦਾ ਕਰਕੇ ਤੋਰਾਂਗੇ ਤੇ ਸੰਪਰਕ ਕਰ ਸਕਦੇ ਹੋ। ਚੰਗੀ ਮੱਝ ਆ, ਜੇ ਕਿਸੇ ਭਰਾ ਨੇ ਮੰਨ ਲਓ ਘਰੇ ਦੁੱਧ ਚੋਣਾ ਤੇ ਧਾਰ ਧੂਰ ਪੂਰੀ ਪੋਲੀ ਆ ਤੇ ਬੱਚੇ ਦਾ ਵੀ ਕੋਈ ਕਰਦੇ ਨਹੀਂ ਤੇ ਚੋਣ ਵੇਲੇ ਵਧੀਆ ਕੋਈ ਦਿੱਕਤ ਨਹੀਂ ਆਉਂਦੀ ਹਨਾ।
ਮਾੜਾ ਪੀ
ਚੰਗੀ ਮੱਝ ਹੈਗੀ, ਥਣ ਹਵਾਨੇ ਵਾਲੀ, ਵੱਡੀ ਕੱਦ ਕਾਠ ਦੀ, ਤਾਂ ਸੰਪਰਕ ਤੁਸੀਂ ਜ਼ਰੂਰ ਕਰ ਸਕਦੇ ਹੋ। ਜ਼ਿਲ੍ਹਾ ਬਰਨਾਲਾ। ਨਹੀਂ ਮੰਨ ਲਓ ਤੋਕੜ ਵੇਚਦੀ ਸੀਗੀ
ਨਾ ਜੀ, ਇੱਕ ਪੈਂਤੀ ਦੀ ਗੱਭਣ ਵਿਕਦੀ ਸੀ ਘਰੇ।
ਗੱਭਣ, ਮੰਨ ਲਾ ਜਦੋਂ ਸੂਣ ਚ ਟਾਈਮ ਰਹਿੰਦਾ ਸੀਗਾ ਤੇ ਉਦੋਂ ਫਿਰ ਤੂੰ ਵੇਚਣੀ?
ਹਾਂ, ਅੱਠ ਦਾ ਰਹਿੰਦੇ ਤੋਂ ਮੈਂ ਉਹਦੇ ਵੇਚੀ ਨੀ। ਮੈਂ ਡੇਢ ਚੜਿਆ ਰਿਹਾ।
ਠੀਕ ਆ। ਤੇ ਪਿਛਲੇ ਸੂਏ ਕਿੰਨਾ ਕੁ ਦੁੱਧ ਸੀਗਾ?
ਸੋਲਾਂ ਲੀਟਰ ਕੱਢਿਆ ਬਾਈ।
ਸੋਲਾਂ ਲੀਟਰ ਦੁੱਧ ਮਿੱਤਰੋ ਪਿਛਲੇ ਸੂਏ ਕੱਢਿਆ। ਚੰਗੀ ਝੋਟੀ ਆ, ਜੇ ਕਈ ਵਾਰ ਅਗਲੇ ਨੇ ਘਰੇ ਵੀ ਹਨਾ ਪਾਲਣੀ ਆ ਤੇ ਦੁੱਧ ਪੀਣ ਵਾਸਤੇ ਵੀ ਮੰਨ ਲਾ ਕੱਲੀ ਵਾਧੂ ਹਨਾ, ਦੋ ਪਸ਼ੂ ਰੱਖਣ ਦੀ ਲੋੜ ਨਹੀਂ।
ਹਾਂ, ਕੱਲ ਤਿੰਨ ਵਜੇ ਚੌਥੀ ਦੀ ਬਾਈ।
ਹਾਂ, ਚੰਗੀ ਆ ਤੇ ਸੰਪਰਕ ਜ਼ਰੂਰ ਕਰ ਲਿਓ। ਲੈ ਵੀ ਦੋਸਤੋ ਨੇ ਕੱਪਾ ਬੈੜ ਦਿਖਾਉਣਾ ਤੁਹਾਨੂੰ, ਸਾਹੀਵਾਲ ਤੇ ਜਰਸੀ ਦੀ ਮਿਕਸ ਹੈ ਨਾ। ਤੇ ਬਾਕੀ ਥਣਾ ਥੁਣਾ ਦੀ ਗੱਲ ਕਰੀਏ ਤਾਂ ਚਾਰੇ ਥਣ ਨਿਖੜਵੇਂ ਨੇ ਵਧੀਆ। ਸਾਹਮਣੇ ਬੱਚਾ ਬੈਠਾ, ਤਾਜ਼ੀ ਸੂਈ ਹੈ, ਥੋੜੇ ਬੱਚੇ ਦਾ ਜ਼ਰੂਰ ਕਰਦੀ ਆ ਤੇ ਬਾਕੀ ਬੈੜ ਚੰਗੀ ਆ ਤੇ ਅਡਰ ਦੀ ਜਿਹੜੀ ਬਣਾਵਟ ਬਹੁਤ ਸੋਹਣੀ ਆ। ਤੇ ਆਪਾਂ ਕਹਿੰਦੇ ਜਿਹੜੇ ਭਰਾ ਕਹਿੰਦੇ ਸਾਹੀਵਾਲ ਖਰੀਦਣੇ, ਜਰਸੀ ਖਰੀਦਣੇ ਆ, ਮਿਕਸ ਕੀ ਵਧੀਆ ਬਹੁਤ ਸੋਹਣੀ ਆ। ਤੇ ਬਾਕੀ ਮਗਰ ਬੱਚਾ ਸਾਹਮਣੇ ਬੈਠਾ, ਤਾਜ਼ੀ ਸੂਈ ਹੈ। ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈਣੇ ਆ ਤੇ ਕਿੰਨਾ ਦੁੱਧ ਆ, ਕੀ ਗੱਲਬਾਤ ਆ ਸਾਰੀ ਪੁੱਛ ਕੇ ਤੁਹਾਨੂੰ ਦਿੰਦੇ। ਬਾਕੀ ਕਰਦੇ ਆ ਗੱਲਬਾਤ, ਆਪਾਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਅਹ ਨਾਮ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਕਾਕਾ ਸਿੰਘ ਹੈ ਜੀ।
ਨੱਥਾ ਜੀ, ਠੀਕ ਆ ਜੀ।
ਕਾਕਾ ਕਾਕਾ।
ਤੇ ਆਪਣਾ ਮੰਨ ਲਾ ਜਿਹੜੀ ਇਹ ਬੈੜ ਆ, ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਕੱਲ ਸੂਈ ਜੀ।
ਕੱਲ ਸੂਈ ਆ, ਠੀਕ ਹੈ।
ਹੂੰ।
ਤੇ ਕਿੰਨਾ ਕੁ ਦੁੱਧ ਪਾ ਦੂ?
ਦੁੱਧ ਕੱਢਾ ਬਾਈ ਲੀਟਰ, ਵੀਹ ਲੀਟਰ।
ਬਾਈ ਲੀਟਰ।
ਹੂੰ।
ਤੇ ਮੰਨ ਲਾ ਪਿਛਲੇ ਸੂਏ ਕਿੰਨਾ ਸੀਗਾ?
ਪਿਛਲੇ ਬਾਈ ਲੀਟਰ ਦਾ ਮਿਲ ਗਏ।
ਠੀਕ ਹੈ। ਤੇ ਮੰਨ ਕੇ ਚਲੋ ਹੁਣ ਆਪਣਾ ਪਿੰਡ ਕਿਹੜਾ ਰਹਿ ਜਾਂਦਾ?
ਧਨਪੁਰਾ ਬਰੇਟਿਆਂ ਕੋਲੇ,
ਠੀਕ ਹੈ, ਜ਼ਿਲ੍ਹਾ ਮਾਨਸਾ।
ਮਾਨਸਾ।
ਤੇ ਬਾਕੀ ਚੰਗੀ ਬੈੜ ਆ ਦੋਸਤੋ, ਜੇ ਕਿਸੇ ਨੇ ਘਰੇ ਰੱਖਣੀ ਆ। ਤੇ ਬਾਈ ਰੇਟ ਕੀ ਕਰਦੇ? ਰੇਟ ਦੀ ਗੱਲ ਆਂਦੀ ਹੈ ਸੱਤਰ ਹਜ਼ਾਰ, ਮਾਨਤਾਨ ਹੋ ਜੂ?
ਇਹ ਸੱਤਰ ਹਜ਼ਾਰ ਕਰਾਂਗੇ। ਹੂੰ ਹੂੰ।
ਤੇ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਰੇਟ ਆ ਸੱਤਰ ਹਜ਼ਾਰ ਮਿੱਤਰੋ। ਮੋਬਾਈਲ ਨੰਬਰ ਅਠਾਨਵੇਂ ਅਠਾਨਵੇਂ ਸੱਤ ਸੌ ਛੱਬੀ ਅਠਾਨਵੇਂ ਸੱਤ ਸੌ ਛੱਬੀ ਤੇਈ ਨੌ ਸੌ ਤਿਹੱਤਰ ਬਾਈ ਦਾ ਨੰਬਰ ਆ।
ਦਸ ਦਿਨ ਮੈਂ।
ਤੇ ਮਾਨਸਾ ਜ਼ਿਲ੍ਹਾ, ਜੇ ਕਿਸੇ ਨੇ ਮਿੱਤਰੋ ਗਾਂ ਖਰੀਦਣੀ ਤਾਂ ਦੇਖ ਸਕਦੇ ਆ, ਸੰਪਰਕ ਜ਼ਰੂਰ ਕਰ ਲਿਓ। ਚੰਗੀ ਹੈਗੀ ਤੇ ਦੁੱਧ ਨੂੰ ਵੀ, ਬਾਕੀ ਤਾਜ਼ੀ ਸੂਈ ਹੈ, ਕੱਲ੍ਹ ਹੀ ਸੂਈ ਆ ਜੀ, ਤੇ ਦੁੱਧ ਵੀ ਚੰਗਾ ਦੇ ਦੂ।